ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਬੱਚੇ ਦੇ ਸਾਹਮਣੇ ਭੁੱਲ ਕੇ ਵੀ ਨਾ ਕਰੋ ਇਹ ਤਿੰਨ ਗਲਤੀਆਂ। ਨੰਬਰ 1, ਬੱਚੇ ਦੇ ਸਾਹਮਣੇ ਕਦੇ ਵੀ ਚੀਕਣਾ ਚਿੱਲਾਉਣਾ ਨਹੀਂ ਚਾਹੀਦਾ। ਪਤੀ ਪਤਨੀ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣ ਕਿ ਉਹ ਆਪਣੇ ਬੱਚੇ ਦੇ ਸਾਹਮਣੇ ਜ਼ੋਰ-ਜ਼ੋਰ ਦੀ ਉੱਚੀ ਉੱਚੀ ਬੋਲਣਾ ਨਹੀਂ ਚਾਹੀਦਾ, ਲੜਨਾ ਨਹੀਂ ਚਾਹੀਦਾ, ਕਿਉਂਕਿ ਬੱਚਾ ਜਿਹੜਾ ਸਾਰਾ ਕੁਛ ਕਿਤਾਬਾਂ 'ਚੋਂ ਹੀ ਨਹੀਂ ਸਿੱਖਦਾ, ਮਾਂ ਬਾਪ ਕੋਲੋਂ ਬਹੁਤ ਕੁਝ ਸਿੱਖਦਾ। ਅਤੇ ਜੇਕਰ ਬਾਪ ਉੱਚੀ ਉੱਚੀ ਬੋਲੇਗਾ ਨਾ, ਤਾਂ ਬੱਚਾ ਇਸ ਗੱਲ ਨੂੰ ਨੋਟ ਕਰੇਗਾ ਕਿ ਸ਼ਾਇਦ ਆਪਣੀ ਗੱਲ ਮਨਵਾਉਣ ਦਾ ਇਹ ਵਧੀਆ ਤਰੀਕਾ ਆ ਕਿ ਉੱਚੀ ਉੱਚੀ ਬੋਲੋ। ਜਾਂ ਫਿਰ ਜੇ ਦੋਨਾਂ ਜੀਆਂ ਦੇ ਵਿੱਚ ਆਪਸੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਅਤੇ ਕੁਝ ਬਾਪ ਜਿਹੜੇ ਆ ਨਾ, ਕੁਝ ਪਤੀ ਆਪਣੀ ਪਤਨੀ 'ਤੇ ਹੱਥ ਚੁੱਕਦੇ ਆ ਨਾ, ਤਾਂ ਫਿਰ ਬੱਚੇ ਉਹ ਗੱਲਾਂ ਵੀ ਨੋਟ ਕਰਦੇ ਆ, ਕਿਉਂਕਿ ਫਿਰ ਬੱਚੇ ਵੀ ਉਹ ਕੁਝ ਸਿੱਖਦੇ ਆ। ਹੁਣ ਬੱਚਿਆਂ ਨੂੰ ਸਹੀ ਗਲਤ ਬਾਰੇ ਤਾਂ ਨਹੀਂ ਸਮਝ ਲੱਗਦੀ, ਪਰ ਬੱਚੇ ਇਹ ਨਫ਼ਰਤ ਜ਼ਰੂਰ ਕਰਨ ਲੱਗ ਜਾਂਦੇ ਆ, ਕਿਉਂਕਿ ਜਦੋਂ ਕੋਈ ਉੱਚੀ ਬੋਲਦਾ, ਗੁੱਸੇ 'ਚ ਬੋਲਦਾ, ਉਹ ਬੱਚਿਆਂ ਦੀ ਮਾਂ ਦੇ ਨਾਲ ਵੱਧ ਘੱਟ ਬਾਪ ਬੋਲੇਗਾ ਨਾ, ਤਾਂ ਫਿਰ ਬੱਚੇ ਜਿਹੜੇ ਆਪਣੇ ਅੰਦਰ ਹੀ ਅੰਦਰ ਨਫ਼ਰਤ ਕਰਨੀ ਸ਼ੁਰੂ ਕਰ ਦੇਣਗੇ, ਬਾਪ ਦੇ ਨਾਲ ਦੂਰੀ ਬਣਾਉਣੀ ਸ਼ੁਰੂ ਕਰ ਦੇਣਗੇ, ਕਿਉਂਕਿ ਉਹ ਬੱਚਿਆਂ ਦਾ ਮਾਇੰਡ ਆ, ਉਹ ਕੁਝ ਵੀ ਸੋਚ ਸਕਦੇ, ਕਿਸੇ ਤਰੀਕੇ ਦੀ ਸਿੱਖਿਆ ਵੀ ਉਹਦੇ ਵਿੱਚੋਂ ਲੈ ਸਕਦੇ ਆ। ਫਿਰ ਉਹ ਅੱਜ ਕਮਜ਼ੋਰ ਆ, ਅੱਜ ਉਹ ਛੋਟੇ ਆ। ਜੇਕਰ ਮਾਂ ਬਾਪ ਦਾ ਵਤੀਰਾ ਇਸ ਤਰ੍ਹਾਂ ਦਾ ਹੀ ਰਹੇਗਾ ਨਾ, ਤਾਂ ਉਹ ਦਿਨ ਦੂਰ ਨਹੀਂ ਜਿੱਦਣ ਬੱਚੇ ਮੂਹਰੇ ਬੋਲਣਾ ਸ਼ੁਰੂ ਕਰ ਦੇਣਗੇ। ਕਿ ਤੁਸੀਂ ਆਪਣੇ ਆਸ-ਪਾਸ ਇਹ ਸਾਰਾ ਕੁਛ ਵੇਖਦੇ ਵੀ ਜੇ, ਹੁੰਦਾ ਵੀ ਆ। ਇਸ ਕਰਕੇ ਸ਼ੁਰੂ ਤੋਂ ਹੀ ਇਸ ਗੱਲ ਦਾ ਧਿਆਨ ਰੱਖੋ ਕਿ ਬੱਚਿਆਂ ਦੇ ਸਾਹਮਣੇ ਮਾਂ-ਬਾਪ ਕਦੇ ਵੀ ਬਹਿਸਬਾਜ਼ੀ ਨਾ ਕਰਨ। ਬੱਚਿਆਂ ਦੇ ਸਾਹਮਣੇ ਇਹ ਸੋਚੋ ਕਿ ਬੱਚੇ ਜੋ ਅਸੀਂ ਕਰ ਰਹੇ ਆ ਨਾ, ਉਹੀ ਸਿੱਖ ਰਹੇ ਆ। ਬੱਚੇ ਕਿਤਾਬਾਂ 'ਚੋਂ ਨਹੀਂ ਸਿੱਖਦੇ, ਬੱਚੇ ਪ੍ਰੈਕਟੀਕਲੀ ਸਿੱਖਦੇ ਜੇ। ਜੋ ਤੁਸੀਂ ਬੱਚੇ ਨੂੰ ਸਿਖਾਉਣਾ ਚਾਹੁੰਦੇ ਹੋ ਨਾ, ਸਮਝਾ ਕੇ ਨਹੀਂ ਸਿਖਾਇਆ ਜਾ ਸਕਦਾ। ਜੋ ਬੱਚੇ ਨੂੰ ਦਿਖਾਓਗੇ ਨਾ, ਬੱਚਾ ਉਹੀ ਸਿੱਖੇਗਾ। ਨੰਬਰ 2, ਬੱਚੇ ਦੀ ਪਸੰਦ 'ਤੇ ਕਦੇ ਹੱਸਣਾ ਨਹੀਂ ਚਾਹੀਦਾ। ਕਈ ਵਾਰੀ ਕੀ ਕਰਦੇ ਹਾਂ ਆਪਾਂ, ਇੱਕ ਛੋਟੀ ਜਿਹੀ ਉਦਾਹਰਨ ਨਾਲ ਗੱਲ ਕਰਦੇ ਹਾਂ, ਕੋਈ ਕੱਪੜੇ ਖਰੀਦਣ ਜਾਈਦਾ ਜਾਂ ਬੱਚੇ ਨੂੰ ਕੋਈ ਡਾਰਕ ਰੰਗ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਪਸੰਦ ਆ ਜਾਂਦੀ ਅਤੇ ਪੇਰੈਂਟਸ ਨੂੰ ਉਹ ਨਹੀਂ ਪਸੰਦ ਹੁੰਦੀ, ਤਾਂ ਉਹ ਬੱਚੇ ਦੀ ਉਸ ਪਸੰਦ 'ਤੇ ਮਜ਼ਾਕ ਉਡਾਉਂਦੇ ਆ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਨਹੀਂ ਪਸੰਦ, ਬੱਚੇ ਨੂੰ ਪਸੰਦ ਆ, ਤਾਂ ਬੱਚੇ ਦੀ ਪਸੰਦ ਦਾ ਧਿਆਨ ਜ਼ਰੂਰ ਰੱਖੋ। ਫਿਰ ਜੇ ਤੁਸੀਂ ਬੱਚੇ ਨੂੰ ਸਮਝਾਉਣਾ ਤਾਂ ਬੜੇ ਹੀ ਪਿਆਰ ਦੇ ਨਾਲ ਸਮਝਾ ਸਕਦੇ ਹੋ। ਹੋਰ ਵੀ ਕਿਸੇ ਤਰੀਕੇ ਦੀ ਜੇਕਰ ਬੱਚੇ ਦੀ ਕੋਈ ਪਸੰਦ ਹੈਗੀ ਆ ਨਾ, ਤਾਂ ਉਹਦੇ ਉੱਪਰ ਮਜ਼ਾਕ ਨਾ ਉਡਾਓ, ਹੱਸੋ ਨਾ, ਉਹਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ ਆ ਕਿ ਨਹੀਂ, ਆਹ ਚੀਜ਼ ਇਸ ਤਰ੍ਹਾਂ ਨਹੀਂ ਆ, ਇਸ ਤਰ੍ਹਾਂ ਹੁੰਦੀ ਆ। ਜੋ ਕਿਸੇ ਵੀ ਤਰੀਕੇ ਦੀ ਗੱਲ ਤੁਸੀਂ ਲੈ ਸਕਦੇ ਹੋ ਕਿ ਬੱਚਿਆਂ ਦੀ ਗੱਲ ਦੇ ਉੱਪਰ ਮਜ਼ਾਕ ਨਾ ਉਡਾਇਆ ਜਾਵੇ। ਕਈ ਵਾਰ ਪੇਰੈਂਟਸ ਖਿੜਖੜਾ ਕੇ ਹੱਸ ਪੈਂਦੇ ਆ ਅਤੇ ਬੱਚਾ ਅੱਖਾਂ ਨੀਵੀਆਂ ਕਰ ਲੈਂਦਾ ਕਿ ਉਹਨੂੰ ਇੰਝ ਮਹਿਸੂਸ ਹੁੰਦਾ ਜਿਵੇਂ ਮੈਂ ਬਹੁਤ ਵੱਡੀ ਗਲਤੀ ਕਰ ਲਈ ਹੋਵੇ।
ਨੰਬਰ 3, ਕਦੇ ਵੀ ਬੱਚੇ ਦੇ ਸਾਹਮਣੇ ਕਿਸਮਤ ਨੂੰ ਨਾ ਕੋਸੋ। ਕੁਝ ਲੋਕਾਂ ਦੀ ਆਦਤ ਹੁੰਦੀ ਕਿ ਬੱਚਿਆਂ ਦੇ ਕੋਲ ਬੈਠੇ ਹੀ ਆਪਣੀ ਨਾਕਾਮਯਾਬੀ ਬਾਰੇ ਆਪਣੀ ਕਿਸਮਤ ਨੂੰ ਕੋਸਦੇ ਆ ਕਿ ਸਾਡੀ ਤੇ ਕਿਸਮਤ 'ਚ ਹੀ ਇੱਦਾਂ ਲਿਖਿਆ ਸੀ, ਅਸੀਂ ਤਾਂ ਤਰੱਕੀ ਨਹੀਂ ਕੀਤੀ, ਜਾਂ ਉਹ ਚੀਜ਼ ਸਾਨੂੰ ਨਹੀਂ ਮਿਲੀ, ਸਾਡੀ ਕਿਸਮਤ ਵਿੱਚ ਹੀ ਨਹੀਂ ਸੀ ਹੈਗੀ। ਇਸ ਤਰ੍ਹਾਂ ਤੁਹਾਡੀਆਂ ਕਰਨ ਵਾਲੀਆਂ ਗੱਲਾਂ ਜਿਹੜੀਆਂ ਨਾ, ਉਹ ਕਿਤੇ ਨਾ ਕਿਤੇ ਬੱਚੇ ਦੇ ਵਿੱਚ ਕਮਜ਼ੋਰੀ ਪੈਦਾ ਕਰਦੀਆਂ ਵਾ, ਕਿਉਂਕਿ ਜੇਕਰ ਤੁਸੀਂ ਬੜੇ ਉਤਸ਼ਾਹ 'ਚ ਕੰਮ ਕਰੋਗੇ ਨਾ, ਤਾਂ ਤੁਹਾਡਾ ਬੱਚਾ ਵੀ ਇਹ ਸਮਝੇਗਾ ਕਿ ਮਿਹਨਤ ਕਰਨ ਨਾਲ ਹਰ ਇੱਕ ਚੀਜ਼ ਮਿਲ ਜਾਂਦੀ ਆ। ਅਤੇ ਜੇਕਰ ਤੁਸੀਂ ਕਿਸਮਤ ਨੂੰ ਕੋਸੋਗੇ ਨਾ ਬੱਚੇ ਦੇ ਲਾਗੇ ਬਹਿ ਕੇ ਕਿ ਨਹੀਂ, ਮੇਰੀ ਤਾਂ ਕਿਸਮਤ 'ਚ ਹੀ ਨਹੀਂ ਹੈਗੀ ਸੀ, ਮੈਨੂੰ ਤਾਂ ਨਹੀਂ ਇਹ ਚੀਜ਼ ਮਿਲੀ, ਤਾਂ ਬੱਚੇ ਨੂੰ ਵੀ ਇੱਕ ਪੁਆਇੰਟ ਮਿਲ ਜੇਗਾ ਕਿ ਮੇਰੇ ਕੋਲੋਂ ਵੀ ਜਦੋਂ ਕੋਈ ਕੰਮ ਨਹੀਂ ਨਾ ਹੋਵੇਗਾ ਤਾਂ ਮੈਂ ਵੀ ਕਹਾਂਗਾ ਕਿ ਮੇਰੀ ਕਿਸਮਤ 'ਚ ਹੀ ਨਹੀਂ ਹੈਗਾ ਸੀ, ਮੈਨੂੰ ਤਾਂ ਨਹੀਂ ਮਿਲਿਆ। ਇਸ ਤਰ੍ਹਾਂ ਬੱਚੇ ਨੂੰ ਆਲਸੀ ਬਣਾਉਣ ਵਿੱਚ ਅਸੀਂ ਉਹਦੀ ਮਦਦ ਕਰ ਰਹੇ ਹਾਂ, ਜੇਕਰ ਅਸੀਂ ਬੱਚੇ ਦੇ ਵਿੱਚ ਬਹਿ ਕੇ, ਬੱਚੇ ਦੇ ਕੋਲ ਬਹਿ ਕੇ ਇਹੋ ਜਿਹੇ ਪਛਤਾਵੇ ਕਰਨ ਲੱਗਾਂਗੇ। ਹਮੇਸ਼ਾ ਹਿੰਮਤੀ ਬਣ ਕੇ ਰਹੋ, ਉੱਦਮੀ ਬਣ ਕੇ ਰਹੋ, ਤਾਂ ਕਿ ਬੱਚਾ ਵੀ ਤੁਹਾਨੂੰ ਸਿੱਖ ਕੇ ਅਤੇ ਹਿੰਮਤੀ ਉੱਦਮੀ ਬਣੇ, ਉਹਦੇ ਵਿੱਚ ਉਤਸ਼ਾਹ ਪੈਦਾ ਹੋਵੇ ਕਿ ਮੈਂ ਕੁਛ ਕਰਨਾ ਵਾ, ਮੈਂ ਕੁਛ ਕਰਕੇ ਦਿਖਾਉਣਾ ਆ। ਇਸ ਕਰਕੇ ਪੇਰੈਂਟਸ ਨੂੰ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਾ, ਉਹਨਾਂ ਦਾ ਧਿਆਨ ਜਿਹੜਾ ਉਹ ਜ਼ਰੂਰ ਰੱਖਣਾ ਚਾਹੀਦਾ, ਤਾਂ ਕਿ ਬੱਚੇ ਅੱਗੇ ਜਾ ਕੇ ਕਾਮਯਾਬ ਹੋਣ, ਕਿਤੇ ਕੋਈ ਧੋਖਾ ਨਾ ਖਾ ਲੈਣ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਗੱਲਬਾਤ ਜ਼ਰੂਰ ਪਸੰਦ ਆਈ ਹੋਵੇਗੀ।